ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਹੋਪ ਤੁਸੀਂ ਸਾਰੇ ਜਾਣੇ ਵਧੀਆ ਹੋਵੋਗੇ। ਟਾਈਮ ਹੋ ਗਿਆ ਮਾਰਨਿੰਗ ਦਾ, ਹਜੇ ਉੱਠੇ ਹੀ ਆ, ਚਾਹ ਪੀਤੀ ਆ ਤੇ ਬੱਚਿਆਂ ਨੂੰ ਤਿਆਰ ਵਗੈਰਾ ਕਰਦੇ ਆ, ਸਕੂਲ ਤੋਰਨੇ ਨੇ ਬੱਚੇ। ਤੇ ਇਹ ਕਹਿੰਦੇ ਸਵੇਰੇ, ਰਾਤ ਬਣਾਈ ਸੀ ਸਬਜ਼ੀ ਕਾਲੇ ਚਣਿਆਂ ਦੀ, ਤੇ ਹੁਣ ਇਹ ਦੋਨਾਂ ਦੀ ਫਰਮਾਇਸ਼ ਤੇ ਕਹਿੰਦੇ ਵੀ ਅਸੀਂ ਸਕੂਲ ਟਿਫਨ ਦੇ ਵਿੱਚ ਪੂਰੀਆਂ ਲੈ ਕੇ ਜਾਣੀਆਂ ਨੇ। ਤੇ ਹੁਣ ਬਣਾਉਂਗੀ ਇਹਨਾਂ ਨੂੰ ਪੂਰੀਆਂ, ਪੂਰੀਆਂ ਬਣਾ ਕੇ ਦਊਂਗੀ। ਤੇ ਦੁੱਧ ਇਹਨਾਂ ਨੇ ਪੀ ਲਿਆ, ਅਸੀਂ ਚਾਹ ਵੀ ਪੀ ਲਈ। ਤੇ ਹੁਣ ਭਾਂਡੇ ਮਾਂਜ ਕੇ ਮੈਂ, ਜਦੋਂ ਤੇਲ ਗਰਮ ਹੁੰਦਾ, ਫਿਰ ਇਹਨਾਂ ਨੂੰ ਪੂਰੀਆਂ ਬਣਾ ਕੇ ਪੈਕ ਕਰ ਦੂੰਗੀ। ਚਲੋ, ਤਿਆਰ ਹੋ ਜਾਓ।
ਜੀ, ਜੀ। ਕਿੰਨੀ ਵਧੀਆ ਪੂਰੀ ਆ।
ਬਣ ਗਈ ਪੂਰੀ, ਪਹਿਲੀ ਪੂਰੀ ਤਾਂ ਹੋ ਗਈ ਬਣ ਕੇ ਤਿਆਰ। ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ ਦੁਬਾਰਾ ਤੋਂ। ਤੇ ਹੁਣ ਮੈਂ ਦੁਪਹਿਰ ਦੀ ਸਬਜ਼ੀ ਬਣਾਉਣ ਲੱਗੀ ਆ। ਸਬਜ਼ੀ ਦੇ ਵਿੱਚ ਬਣੂਗੀ ਅੱਜ ਆਲੂ ਤੇ ਮੇਥੀ। ਥੋੜ੍ਹੀ ਰਾਤ ਦੀ ਛੋਲਿਆਂ ਦੀ ਸਬਜ਼ੀ ਵੀ ਪਈ ਆ ਤੇ ਮੈਂ ਤਾਂ ਖਾਊਂਗੀ ਪੂਰੀਆਂ ਉਹਦੇ ਨਾਲ। ਬਾਕੀ ਇਹਨਾਂ ਨੂੰ ਪੁੱਛਦੇ ਆ, ਸਰਦਾਰ ਸਾਹਿਬ ਨੂੰ ਤੇ ਮੰਮੀ ਨੂੰ, ਉਹਨਾਂ ਨੇ ਕੀ ਖਾਣਾ ਤੇ ਉਹੀ ਬਣਾ ਕੇ ਦਊਂਗੀ। ਤੇ ਆਲੂ, ਮੇਥੀ ਸਾਰਾ ਕੁਝ ਮੈਂ ਕੱਟ ਲਿਆ, ਤੜਕਾ ਲਾ ਕੇ ਹੁਣ ਮੈਂ ਫਿਰ ਤਿਆਰੀ ਕਰੂੰਗੀ ਪੂਰੀਆਂ ਦੀ। ਹਾਂਜੀ, ਇੱਧਰ ਤੜਕਾ ਵੀ ਕੱਟ ਲਿਆ, ਆਲੂ ਵੀ ਕੱਟ ਲਏ। ਅੱਜ ਛੋਟੇ ਕੁੱਕਰ 'ਚ ਬਣਾਊਂ ਕਿਉਂਕਿ ਥੋੜ੍ਹੀ ਜਿਹੀ ਸਬਜ਼ੀ ਆ, ਇਹਦੇ 'ਚ ਬਣ ਜਾਣੀ ਆ। ਹਾਂਜੀ, ਟਾਈਮ 1:30 ਵੱਜ ਗਿਆ। ਮੰਮੀ ਬੈਠੇ ਕੁਰਸੀ ਤੇ ਮਾਲਾ ਕਰਦੇ ਨੇ, ਸਰਦਾਰ ਸਾਹਿਬ ਜੀ ਮੰਜੇ ਤੇ ਆ ਕੇ ਪੈ ਗਏ ਤੇ ਮੈਂ ਰੋਟੀ ਬਣਾਉਂਗੀ ਹੁਣ। ਇੱਕ ਪਾਸੇ ਮੈਂ ਤੇਲ ਗਰਮ ਧਰਤਾ ਪੂਰੀਆਂ ਵਾਸਤੇ, ਇੱਕ ਪਾਸੇ ਮੈਂ ਆਲੂ ਤੇ ਮੇਥੀ ਦੀ ਭੁਰਜੀ ਬਣਾਈ ਆ, ਇੱਕ ਛੋਲਿਆਂ ਦੀ ਸਬਜ਼ੀ ਜਿਹੜੀ ਰਾਤ ਦੀ ਪਈ ਸੀਗੀ। ਤੇ ਇੱਧਰ ਆਪਾਂ ਆਟਾ ਗੁੰਨ ਕੇ ਰੱਖ ਲਿਆ ਸੀ ਅੱਧਾ ਘੰਟਾ ਪਹਿਲਾਂ, ਤੇ ਆਟੇ ਦੀ ਬਣਾਵਾਂਗੇ ਬਸ ਸਿੰਪਲੀ, ਕਿਉਂਕਿ ਫਿਰ ਮੈਦਾ ਖਾ ਕੇ ਤਾਂ ਪੇਟ ਦੁਖਣ ਲੱਗ ਜਾਂਦਾ, ਨਾਲੇ ਬੱਚਿਆਂ ਦਾ ਵੀ ਤੇ ਆਪਣਾ ਵੀ, ਸਾਰਿਆਂ ਦਾ। ਤੇ ਸਬਜ਼ੀ ਬਣਨ ਵਾਲੀ ਹੈ ਬਸ ਮੇਰੀ। ਅੱਜ ਧੁੱਪ ਮੱਧਮ ਹੀ ਆ ਥੋੜ੍ਹੀ ਜਿਹੀ, ਧੁੱਪ ਬਾਹਲੀ ਹੈ ਨਹੀਂ ਗੀ ਅੱਜ, ਤਕਰੀਬਨ ਥੋੜ੍ਹੀ ਥੋੜ੍ਹੀ ਧੁੱਪ ਹੀ ਅੱਜ। ਅੱਜ ਤਾਂ ਮੈਂ ਸਵੇਰ ਦੀ ਰੋਟੀ ਵੀ ਨਹੀਂ ਖਾਧੀ ਹੈਗੀ, ਕਿਉਂਕਿ ਮੈਂ ਉਹ ਕਰਨ ਲੱਗ ਗਈ, ਪਹਿਲਾਂ ਐਕਸਰਸਾਈਜ਼ ਕਰਨ ਲੱਗ ਗਈ, ਫਿਰ ਉਦੋਂ ਬਾਅਦ ਵਿੱਚ ਮੈਂ ਸਿਰ ਨਹਾਉਣਾ ਸੀਗਾ, ਟਾਈਮ ਲੱਗ ਗਿਆ ਮੈਨੂੰ। ਪਹਿਲਾਂ ਝਾੜੂ ਪੋਚਾ ਵਗੈਰਾ ਕੀਤਾ, ਸਾਫ਼ ਸਫਾਈ ਕੀਤੀ ਸਾਰੀ। ਫਿਰ ਵਿੱਚ ਦੀ ਸੌਰਵ ਤੇ ਸਰਦਾਰ ਜੀ ਚਾਹ ਪੀਣ ਆ ਗਏ ਸੀਗੇ ਚਾਹ ਦੇ ਟਾਈਮ ਤੇ, ਤੇ ਉਦੋਂ ਅੱਧਾ ਘੰਟਾ ਉਦੋਂ ਨਿਕਲ ਗਿਆ ਬਸ ਆਈਂ ਤਾਂ ਰੋਟੀ ਦੇ ਵੀ ਭੁੱਖ ਮਰ ਗਈ, ਰੋਟੀ ਫਿਰ ਮੈਂ ਖਾਧੀ ਵੀ ਨਹੀਂ, ਮੈਂ ਵੀ ਚਾਹ ਹੀ ਪੀ ਲਈ ਉਦੋਂ, ਤਾਂ ਕਰਕੇ। ਤੇ ਹੁਣ ਬਸ ਆਪਾਂ ਦੁਪਹਿਰੀ ਰੋਟੀ ਖਾਣੀ ਹੈ ਮੈਂ ਵੀ। ਬੱਚੇ ਸਕੂਲ ਨੂੰ ਲੈ ਗਏ ਸੀਗੇ ਪੂਰੀਆਂ, ਗਰਮ ਕਰਕੇ ਖਾ ਲੈਣਗੇ। ਪਹਿਲਾਂ ਕਹਿੰਦੇ ਸੀ ਸਾਨੂੰ ਉਹਦੇ ਵਿੱਚ ਪਾ ਦਿਓ, ਜਿਹੜਾ ਹੁੰਦਾ ਆਪਣਾ ਦੂਸਰਾ ਟਿਫਨ, ਪਲਾਸਟਿਕ ਜੀ ਦਾ। ਵੀ ਮੈਂ ਕਿਹਾ ਵੀ ਇਹ ਗਰਮ ਨਹੀਂ ਹੋਣੀਆਂ ਹੈਗੀਆਂ, ਠੰਡੀਆਂ ਤਾਂ ਮੈਨੂੰ ਨੀ ਸਵਾਦ ਲੱਗਣੀਆਂ ਹੈਗੀਆਂ। ਇਹ ਉਹ ਕਹਿੰਦੇ ਸਾਨੂੰ ਵੱਧ ਪਾ ਦਿਓ, ਕਿਉਂਕਿ ਬੱਚਿਆਂ ਨੂੰ ਐਂ ਹੁੰਦਾ ਨਾ ਵੀ ਨਾਲ ਦੋਸਤਾਂ ਨਾਲ ਸ਼ੇਅਰ ਕਰ ਲਾਂਗੇ। ਪਰ ਫਿਰ ਵੀ ਮੈਂ ਤਿੰਨ ਤਿੰਨ ਪਾਤੀਆਂ ਸੀਗੀਆਂ, ਤੇ ਪਰ ਮੈਂ ਪਾਈਆਂ ਗਰਮ ਟਿਫਨ ਵਾਲੇ ਚ ਹੀ। ਮੈਂ ਕਿਹਾ ਚੱਲ ਗਰਮ ਕਰਕੇ ਖਾ ਲਿਓ, ਇੱਕ ਤਾਂ ਪੂਰੀਆਂ ਕੂੰ ਤੇਲ ਵਾਲੀਆਂ ਹੁੰਦੀਆਂ, ਕੂੰ ਠੰਡੀਆਂ ਖਾ ਕੇ ਬਿਮਾਰ ਹੋ ਜਾਓਗੇ, ਤਾਂ ਕਰਕੇ। ਹਾਂਜੀ, ਸਬਜ਼ੀ ਵੀ ਪਾ ਲਈ ਮੈਂ ਤੇ ਨਾਲ ਆਲੂ ਮੇਥੀ ਦੀ ਭੁਰਜੀ ਵੀ ਪਾ ਲਈ। ਪਿਆਜ਼ ਰੱਖ ਲਏ ਨਾਲ, ਅਚਾਰ ਉਹ ਲੈਂਦੇ ਨਹੀਂ ਹੈਗੇ। ਇੱਧਰ ਤੇਲ ਗਰਮ ਹੋ ਰਿਹਾ ਤੇ ਨਾਲ ਦੀ ਨਾਲ ਮੈਂ ਦੇ ਦੇਣੀ ਆ। ਸਬਜ਼ੀ ਤਾਂ ਵੈਸੇ ਪਈ ਵੀ ਸੀਗੀ ਜਿਵੇਂ ਹੁਣ ਚਣਿਆਂ ਦੀ, ਪਰ ਥੋੜੀ ਸੀਗੀ, ਮੈਨੂੰ ਆਇਆ ਸੀ ਕਿ ਸਰਨਾ ਨਹੀਂ ਹੈਗਾ, ਤਾਂ ਕਰਕੇ ਮੈਂ ਭੁਰਜੀ ਬਣਾ ਲਈ ਨਾਲ ਆਲੂ ਮੇਥੀ ਦੀ, ਤੇ ਨਹੀਂ ਤਾਂ ਚਾਹੇ ਮੈਂ ਨਹੀਂ ਬਣਾਉਂਦੀ। ਫਿਰ ਮੈਂ ਕਿਹਾ ਸਰਨਾ ਨਹੀਂ, ਕਿਉਂਕਿ ਬੱਚਿਆਂ ਨੇ ਵੀ ਖਾਣੀ ਹੁੰਦੀ ਹੈ ਰੋਟੀ, ਕਿਉਂਕਿ ਸਵੇਰੇ ਵੀ ਵਿਚਾਰੇ ਦੁੱਧ ਨਾਲ ਪਰੌਂਠੇ ਖਾ ਕੇ ਜਾਂਦੇ ਨੇ ਤੇ ਨਾਲ ਉੱਥੇ ਜਾ ਕੇ ਪਤਾ ਨਹੀਂ ਕਿਵੇਂ ਖਾਂਦੇ ਆ ਕਿ ਨਹੀਂ ਖਾਂਦੇ। ਤੇ ਮੈਂ ਕਿਹਾ ਆਹੀ ਤਾਂ ਉਹਨਾਂ ਨੇ ਆ ਕੇ ਰੋਟੀ ਖਾਣੀ ਹੁੰਦੀ ਹੈ ਸਮਾਰ ਕੇ, ਤਾਂ ਮੈਂ ਸਬਜ਼ੀ ਨਾਲ ਬਣਾ ਲਈ ਸੀਗੀ। ਲੋ ਜੀ, ਹੋ ਗਈਆਂ ਤਿਆਰ ਪਲੇਟ, ਫੜਾ ਕੇ ਆਉਂਗੀ ਬਾਹਰ ਹੁਣ ਇਹਨਾਂ ਨੂੰ।
ਮੇਰਾ
ਲੋ ਜੀ, ਆ ਗਏ ਬੱਚੇ ਘਰੇ। ਮਹਾਵੀਰ ਹੁਣ ਸਾਰਾ ਪੜਨ ਬਹਿ ਗਿਆ।
We have to learn words as much as possible. ਇਹ ਸੀਗਾ hence
ਮੈਂ ਖਜੂਰਾ ਖਾਣ ਲੱਗ ਗਈ। ਹਲੇ ਨਿਆਣੇ ਖਾਂਦੇ ਸੀ ਦੋ ਕੁ, ਮੈਂ ਖਾਣ ਲੱਗ ਗਈ।
share our thoughts.
ਆਉਂਦੇ ਫਰੂਟ ਮੰਗਣ ਲੱਗ ਗਏ, ਅੱਜ ਫਰੂਟ ਹੈ ਨਹੀਂ ਸੀ, ਭਾਈ ਵੀ ਲੰਘ ਗਿਆ, ਆਉਂਦੇ ਅਮਰੂਦ ਮੰਗਣ ਲੱਗ ਗਏ ਅੱਜ।
ਹੋ ਗਈ ਮੰਮਾ।
ਹਾਂ, ਕਿਹੜੀ ਕੀਤੀ ਆ?
Good beautiful world.
ਕਿਹੜੀ? ਵੰਡਰਫੁਲ ਵਾਲੇ?
Beautiful world. The wonderful world.
ਹਾਂ, ਓਕੇ। ਕੱਪੜੇ ਪਾ।
ਮੇਰੇ ਮੇਰੇ
ਆ ਯਾਰ।
ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।
ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।
ਅਸੀਂ ਸਕੂਲੋਂ ਆ ਗਏ ਤੇ ਇੱਥੇ ਆ ਕੇ ਮੈਂ ਕੌਰਨ ਫਲੇਕਸ ਖਾਣ ਲੱਗ ਗਿਆ। ਮਹਾਂਵੀਰ ਤਾਂ ਖਾਂਦਾ ਨਹੀਂ, ਕਹਿੰਦਾ ਮੈਨੂੰ ਸਵਾਦ ਹੀ ਨਹੀਂ ਲੱਗਦੇ।
ਸਵਾਦ ਨੇ?
ਹਾਂਜੀ।
ਸਵਾਦ ਲੱਗੇ ਤੈਨੂੰ?
ਬਸ।
ਉਹ ਖਾ ਕੇ ਦੇਖ ਮਾੜਾ ਜਿਹਾ, ਟੇਸਟ ਕਰਕੇ ਦੇਖ, ਟੇਸਟ ਕਰ ਇੱਕ ਵਾਰੀ।
ਖਾ ਕੇ ਦੇਖ ਲੈ।
ਨਾ ਨਾ, ਮੈਂ ਜੀ
ਇਹਦਾ ਕੁਝ ਵੀ ਨਹੀਂ ਲੰਘਦਾ।
ਨਹੀਂ।
ਇਹ ਮੇਰੇ ਵੀਰੇ ਦੇ ਜਿਹੜਾ ਦੋਸਤ ਵਾ, ਇਹਨਾਂ ਦਾ ਮਾਮਾ ਜੀ ਗੁਰਮੇਹਰ ਉਹਨਾਂ ਦਾ, ਤੇ ਉਹਦੇ ਦੋਸਤ ਨੇ ਭੇਜੇ ਸੀਗੇ ਬਾਹਰੋਂ, ਤੇ ਅੱਧੇ ਉਹਨਾਂ ਨੇ ਆਪਣੇ ਬੱਚਿਆਂ ਵਾਸਤੇ ਰੱਖ ਲਏ, ਅੱਧੇ ਇਹਨਾਂ ਨੂੰ ਦੇ ਦਿੱਤੇ ਸੀਗੇ ਦੁੱਧ ਚ ਪਾ ਕੇ ਆ ਖਾਣ ਵਾਲੇ। ਤੇ ਮਹਾਵੀਰ ਨੂੰ ਖਾਣੇ, ਉਹ ਖਾ ਕੇ ਵੀ ਨੀ ਦੇਖੇ, ਉਹ ਦੇਖ ਕੇ ਕਹਿੰਦਾ ਮੈਂ ਖਾਣੇ ਨਹੀਂ ਬਸ। ਗੁਰਮੇਹਰ ਚਲ ਖਾ ਲੈਂਦਾ। ਥੱਲੇ ਪਲੇਟ ਰੱਖ ਲਾ, ਕੌਲੀ ਦੇ ਨੀਚੇ ਪਲੇਟ ਰੱਖ ਲਾ।
ਹੂੰ।
ਖਾ ਕੇ ਤਾਂ ਦੇਖ ਲੈ ਇੱਕ ਵਾਰੀ। ਪਾਗਲ।
ਬਾਅਦ ਜਿਵੇਂ ਜਿਵੇਂ ਲੈਵਲ ਵਧੀ ਜਾਣਗੇ, ਉਨੇ ਹੀ ਹਾਰਡ ਹੋ ਜਾਣਗੇ।
ਚਾਹ ਦੇਖਿਓ।
ਹਾਂ ਯਾਰ, ਟੀਵੀ ਦੇਖ ਲੈਣ ਦੇ ਬੰਦਾ ਕੀ ਕਰਨਾ ਚਾਹ ਚਾਹ ਤਾਂ ਹਲੇ ਬਣੀ ਵੀ ਨਹੀਂ।
ਚਾਹ ਪੁਣ ਕੇ ਦਿਓ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਮੈਨੂੰ ਦੱਸਿਆ ਨਹੀਂ ਤੇ ਕੈਮਰਾ ਚਲਾਦਾ ਪਿੱਛੋਂ।
ਚਾਹ ਬਣਾ ਕੇ ਦਿਓ, ਨਾਲੇ ਮੈਨੂੰ ਲਿਆ ਦਿਓ।
ਠੀਕ ਆ, ਪੈ ਜਾਓ ਜਾ ਕੇ। ਹੋਰ ਨਾਲ ਖਾਣ ਨੂੰ ਕੁਝ ਬਰਫੀ, ਕੋਈ ਭੁਜੀਆ, ਨਮਕੀਨ, ਬਿਸਕਟ ਕੁਝ?
ਚਾਹ ਪਾ ਕੇ ਪੁਣ ਕੇ ਦੇਣੀ ਵੀ ਔਖੀ ਆ।
ਹੈ ਨਹੀਂ, ਮੈਂ ਨਾਲ ਪੁੱਛ ਰਿਹਾ ਖਾਣ ਨੂੰ, ਮੈਂ ਤਾਂ ਕਿਹਾ ਨਹੀਂ ਵੀ ਔਖੀ ਆ।
ਹਾਂ, ਦੋ
ਤੇ ਆਹ ਛੋਲੇ ਪੂਰੀਆਂ ਪਈਆਂ ਦੋ, ਇਹ ਮੈਂ ਖਾ ਲੂੰਗਾ ਹੁਣ।
ਮੈਂ ਖਾ ਲਈਆਂ ਪੂਰੀਆਂ,
ਠੀਕ ਆ।
ਠੰਡੀਆਂ ਹੋਈਆਂ ਹੁਣ ਪੂਰੀਆਂ, ਠੰਡੀਆਂ ਨੇ ਹੁਣ ਤਾਂ।
ਕੀ ਹੋ ਗਈਆਂ? ਠੰਡੇ ਗਰਮ ਕਰ ਲੈਂਦੇ ਆ, ਇਹ ਤਾਂ ਵੱਧ ਸਵਾਦ ਲੱਗਣਗੀਆਂ, ਤੇਲ ਵੀ ਘੱਟ ਜਾਊ ਇਹਨਾਂ 'ਚ।
ਚਾਹ ਕਾੜੋ ਨਾ ਹੁਣ,
ਤੇ ਮੈਂ ਤੇ ਆਹ ਧੋਣ ਚੱਲਿਆ, ਮੈਂ ਹੀ ਗਾੜ ਰਿਹਾ।
ਕਰ ਦੋ ਬੰਦ। ਤੇਜ਼ਾਬ ਹੀ ਬਣਨਾ ਕਾੜ ਕੇ।
ਕਿਹੜੇ ਗਲਾਸ ਪੀਣੇ? ਸਟੀਲ ਵਾਲੇ 'ਚ?
ਮੈਨੂੰ ਤਾਂ ਕੱਚ ਦੇ ਚ ਪਾ ਦਿਓ,
ਕਿੰਨੀ ਕੁ ਪੀਣੀ ਹੈ?
ਪਾ ਦਿਓ ਬਸ।
ਬਸ
ਉਧਰ ਤਾਂ ਪਾ ਦਿਓ ਗਲਾਸ ਚ।
ਉਦੋਂ ਤਾਂ ਪਈ ਜਾਣੀ ਆ।
ਉਹ ਚਾਹ ਬਣ ਗਈ 5:20 ਤੇ,
ਆਹ ਚਾਹ ਪੀ ਲਓ।
5:20 ਤੇ ਚਾਹ ਬਣ ਗਈ। ਚਾਹ ਚੁ ਪੀ ਕੇ ਜਦੋਂ ਪਾਣੀ ਆ ਜਾਊਗਾ ਫੇਰ ਭਾਂਡੇ ਧੋਵਾਂਗੇ। ਹਾਂਜੀ, ਰਾਤ ਦਾ ਟਾਈਮ ਹੋ ਗਿਆ, ਟਾਈਮ ਹੋ ਗਿਆ 7:35 ਦਾ। ਤੇ ਅੱਜ ਹੋਰ ਕੋਈ ਕੰਮ ਹੈ ਨਹੀਂ ਸੀ ਖਾਸ, ਕੋਈ ਨਾ ਕੋਈ ਕੀਤਾ ਹੀ ਆ। ਬਸ ਰੋਜ਼ ਆਪਾਂ ਨੂੰ ਕੰਮ ਖਾਣ ਪਕਾਉਣ ਦਾ ਹੀ ਆ, ਸਾਨੂੰ ਤਾਂ ਖਾਣ ਪਕਾਉਣ ਦਾ ਹੀ ਆ, ਤੁਹਾਡਾ ਤਾਂ ਪਤਾ ਨਹੀਂ। ਤੇ ਇੱਧਰ ਹੁਣ ਰੋਟੀ ਖਾਣ ਲੱਗੇ। ਸਬਜ਼ੀਆਂ ਦੋ ਸੀਗੀਆਂ, ਦੋਨੇ ਨਹੀਂ ਕਹਿੰਦੇ ਖਾਣੀਆਂ ਹੈਗੀਆਂ। ਰੋਟੀ ਖਾਣੀ ਆ ਲੂਣ ਮਿਰਚ ਲਾ ਕੇ ਮਲਾਈ ਨਾਲ। ਗੁਰਮੇਹਰ ਵੀ ਮਹਾਵੀਰ ਵੀ। ਗੁਰਮੇਹਰ ਖਾ ਹਟਿਆ, ਮਹਾਵੀਰ ਖਾਂਦਾ। ਲੂਣ ਮਿਰਚ ਲਾ ਕੇ ਮਲਾਈ ਨਾਲ ਸਵਾਦ ਲੱਗਦੀ ਐ। ਤੇ ਦਾਲ ਸਬਜ਼ੀ ਖਾਓਗੇ ਤਾਂ ਹੀ ਵੱਡੇ ਹੋਵੋਗੇ।
ਖਾਣਾ ਤਾਂ।
ਖਾਣਾ ਤਾਂ ਹੈ। ਅਸੀਂ ਛੋਲੇ ਦੀ ਸਬਜ਼ੀ ਜਿਹੜੀ ਕੱਲ ਬਣਾਈ ਸੀ, ਕਹਿੰਦੇ ਸਾਨੂੰ ਕੱਲ ਨੂੰ ਸਕੂਲ ਫੇਰ ਉਹੀ ਭੇਜ ਦਿਓ। ਉਹ ਸਵਾਦ ਲੱਗਦੀ ਹੈ ਤੇ ਸਵਾਦ ਬਣਦੀ ਆ।
ਹਾਂਜੀ, ਦੋਨੋਂ ਕੁਛ ਹੀ ਆ।
ਉਹ ਕੱਲੇ ਖਾਂਦੇ ਜਵਾਕ ਖੁਸ਼ ਹੋ ਕੇ ਬਸ ਛੋਲਿਆਂ ਦੀ ਸਬਜ਼ੀ, ਕਾਲਿਆਂ ਦੀ।
ਮੈਂ ਤਾਂ ਸਾਰੀਆਂ ਹੀ ਖਾ ਲੈਂਦਾ, ਇਹ ਨਹੀਂ ਖਾਂਦਾ।
ਉਹ ਵੀ ਇਹ ਕੱਲਾ, ਉਹ ਵੀ ਕਾਲਿਆਂ ਦੀ ਖਾਂਦਾ।
ਹਾਂਜੀ।
ਖਾਣੀ ਰੋਟੀ
ਤੁਸੀਂ ਕਿਹਾ ਠਹਿਰ ਜਾਓ,
ਕਹਿ ਰਿਹਾ ਥੋੜੀ ਗਈ, ਮੈਂ ਕਿਹਾ ਲਾਸਟ ਰੋਟੀ ਬਣਾ ਦੇ ਸਭ ਤੋਂ ਬਾਅਦ।
ਬਣਾ ਦਿੰਦੇ। ਹਾਂਜੀ, ਸਰਦਾਰ ਸਾਹਿਬ ਜੀ ਹੁਣ ਕੌਫੀ ਬਣਾਉਣ ਲੱਗੇ ਹੋਏ ਸੀਗੇ, ਲੈ ਆਏ, ਉਹ ਲਈ ਆਉਂਦੇ ਆ।
ਜ਼ਿਆਦਾ ਤਾਂ ਨਹੀਂ ਬਣੀ ਕਾਫੀ? ਬਹੁਤ ਆ ਲੈ ਲੈਣਾ ਨਹੀਂ ਹੈ।
ਬਹੁਤ ਹੈ ਮੈਨੂੰ ਬਹੁਤ ਆ, ਬਹੁਤ ਆ।
ਲੈ ਵੀ ਵਾਕਾ
ਗਰਮ ਹੋਣੀ ਹੈ ਤਾਂ
ਹਾਂਜੀ।
ਗਰਮ ਹੋਊਗੀ,
ਸ਼ੋਰ। ਯਾਦ ਆ ਮਹਾਵੀਰ?
ਪੜ ਲਓ
ਸ਼ੋਰ। ਕਲਾਸ ਕੀ?
23।
S23 ultra
ਸਵਾਦ ਬਣੀ ਆ ਪਰ ਗਰਮ ਆ ਹਲੇ।
ਸਾਰਾ ਕੁਝ ਤਾਂ ਵਿੱਚ ਮੈਂ ਪਾਇਆ।
ਪਾਪਾ ਨੇ ਬਾਲੀ ਹੈ ਗੱਲੀ।
ਹੂੰ।